ਸਤਿ ਸ਼੍ਰੀ ਅਕਾਲ ਦੋਸਤੋ, public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸਮਾਣਾ ਦੇ ਨਾਲ ਲੱਗਦੇ ਅਜੀਮਗੜ੍ਹ ਪਿੰਡ ਦੇ ਵਿੱਚ ਇੱਕ ਸਰਕਾਰੀ ਗਲੀ ਨੂੰ ਜਿਹੜਾ ਪ੍ਰਵਾਸੀਆਂ ਵੱਲੋਂ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਪਰ ਦੂਸਰੇ ਪਾਸੇ ਉਹ ਜਿਹੜੀ ਗਲੀ ਹੈ ਸਾਂਝੀ ਦੱਸੀ ਜਾ ਰਹੀ ਸੀ, ਉਹਦੇ ਪਿੱਛੇ ਜਿਹੜੇ ਹੈ ਕੁਝ ਹੋਰ ਘਰ ਵੀ ਲੱਗਦੇ ਸਨ। ਉਹਨਾਂ ਵੱਲੋਂ ਵੀ ਇਤਰਾਜ਼ ਕੀਤਾ ਜਾ ਰਿਹਾ ਸੀ, ਅਗਰ ਇਹ ਗਲੀ ਬੰਦ ਹੁੰਦੀ ਹੈ ਤਾਂ ਸਾਡਾ ਜਿਹੜਾ ਲੰਘਣ ਦਾ ਰਾਹ ਹੈ ਉਹ ਬਿਲਕੁਲ ਬੰਦ ਹੋ ਜਾਵੇਗਾ ਔਰ ਅਸੀਂ ਕਿੱਥੋਂ ਜਾਵਾਂਗੇ? ਪਰ ਅੱਜ ਸਵੇਰੇ ਕੁਝ ਦੇਰ ਪਹਿਲਾਂ ਮੇਜਰ ਸਿੰਘ ਨਾਮ ਦਾ ਜਿਹੜਾ ਲੜਕਾ ਹੈ, ਉਸ ਨੂੰ ਜ਼ਖਮੀ ਕਰ ਦਿੱਤਾ ਜਾਂਦਾ ਪ੍ਰਵਾਸੀਆਂ ਵੱਲੋਂ। ਉਹਨਾਂ ਦਾ ਕਹਿਣਾ ਸੀ ਕਿ ਅਗਰ ਇਹ ਗਲੀ ਬੰਦ ਹੋ ਜਾਂਦੀ ਹੈ ਤਾਂ ਅਸੀਂ ਪੈਲੀ ਵੱਲ ਕਿਹੜੇ ਪਾਸੋਂ ਜਾਵਾਂਗੇ? ਪਰ ਪਿੱਛੇ ਜਿਹੜੇ ਦੋ ਘਰ ਲੱਗਦੇ ਸਨ, ਉਹਨਾਂ ਵੱਲੋਂ ਵੀ ਇਤਰਾਜ਼ ਕੀਤਾ ਗਿਆ। ਪ੍ਰਵਾਸੀਆਂ ਦੀ ਜਿਹੜੀ ਉਹਨਾਂ ਨਾਲ ਗੱਲਬਾਤ ਹੁੰਦੀ ਹੈ, ਉਸ ਦੇ ਵਿੱਚ ਪ੍ਰਵਾਸੀਆਂ ਨੇ ਪੰਜ ਸੱਤ ਲੜਕਿਆਂ ਵੱਲੋਂ ਆ ਕੇ ਉਸ ਨੂੰ ਮਾਰਿਆ ਜਾਂਦਾ ਤੇ ਉਸ ਦੇ ਵਿੱਚ ਸਿਰ ਦੇ ਵਿੱਚ ਜਿਹੜੀ ਹੈ ਕਹੀ ਲੱਗਦੀ ਹੈ ਤੇ ਉਸ ਤੋਂ ਬਾਅਦ ਉਸ ਦਾ ਹੱਥ ਵੀ ਜਿਹੜਾ ਫ੍ਰੈਕਚਰ ਕਰ ਦਿੱਤਾ ਜਾਂਦਾ, ਸਟਿਚਿੰਗ ਹੁੰਦੀ ਹੈ। ਤੇ ਉਸ ਤੋਂ ਬਾਅਦ ਪਰਿਵਾਰ ਵੱਲੋਂ ਹੁਣ ਜਿਹੜੀ ਹੈ ਮੰਗ ਕੀਤੀ ਜਾ ਰਹੀ ਹੈ, ਕਿਹਾ ਜਾ ਰਿਹਾ ਹੈ ਅਗਰ ਸਾਡੀ ਇਹ ਗਲੀ ਜੇ ਬੰਦ ਹੋ ਜਾਂਦੀ ਹੈ ਤਾਂ ਅਸੀਂ ਕਿਹੜੇ ਪਾਸੋਂ ਜਾਵਾਂਗੇ? ਫਿਲਹਾਲ ਉਹ ਜਿਹੜਾ ਲਗਾਤਾਰ ਪਰਿਵਾਰ ਹੈ ਇਨਸਾਫ ਦੀ ਮੰਗ ਕਰਦਾ ਨਜ਼ਰ ਆਉਂਦਾ ਹੈ। ਦੇਖਦੇ ਹਾਂ ਕਦੋਂ ਤੱਕ ਇਹ ਰਿਜ਼ਲਟ ਨਿਕਲ ਕੇ ਸਾਹਮਣੇ ਆਉਂਦੇ ਨੇ। ਕੀ ਨਾਮ ਹੈ ਤੁਹਾਡਾ?
ਮੇਜਰ ਸਿੰਘ।
ਮੇਜਰ ਸਿੰਘ, ਕਿੱਥੇ ਦੇ ਰਹਿਣ ਵਾਲੇ ਤੁਸੀਂ?
ਅਜੀਮਗੜ੍ਹ।
ਕੀ ਗੱਲਬਾਤ ਕੀ ਹੋਈ ਸੀ ਜਿਹੜੀ ਲੜਾਈ ਹੋਈ ਹੈ?
ਗੱਲਬਾਤ ਇਹ ਸੀ ਜੀ, ਸਾਡੀ ਪੈਲੀ ਨੂੰ ਥਾਂ ਗਲੀ ਲੱਗਦੀ ਸੀ ਤੇ ਉਹ ਕਰਦੇ ਹਨ ਕੰਧ ਵਿੱਚ, ਤੇ ਮੇਰੇ ਦਾਦਾ ਜੀ ਜਾ ਕੇ ਉਹਨੂੰ ਡੱਕਦੇ ਪਏ ਸਨ ਤੇ ਉਹ ਮੇਰੇ ਦਾਦਾ ਜੀ ਦੇ ਗਲ ਪੈ ਗਏ।
ਕੌਣ ਪੈ ਗਏ ਸਨ?
ਜਿਨ੍ਹਾਂ ਦਾ ਪਲਾਟ ਨੂੰ ਲਿੱਤਾ ਸੀ ਉਹਨਾਂ ਨੇ ਗਲੀ 'ਚ।
ਠੀਕ ਹੈ।
ਜੀਤੂ ਰਾਮ, ਉਹਨਾਂ ਦੇ ਘਰ ਦੇ ਤੇ ਚਾਰ ਪੰਜ ਉਹਨਾਂ ਦੇ ਬੇਟੇ ਸਨ, ਮੁੰਡੇ ਉਹਨਾਂ ਦੇ।
ਠੀਕ ਹੈ।
ਗਲ ਪਏ ਨੇ ਤੇ ਅੱਗੋਂ ਮੈਂ ਉਹਨਾਂ ਨੂੰ ਛੁਡਾਉਣ ਗਿਆ, ਦਾਦਾ ਜੀ ਨੂੰ ਬਚਾਉਣ ਗਿਆ ਵਾਂ ਤੇ ਉਹ ਮੇਰੇ ਪੈ ਗਏ ਨੇ। ਕਹੀਆਂ ਮਾਰੀਆਂ ਨੇ ਸਿਰ 'ਚ, ਲੱਤਾਂ ਤੇ ਕਹੀਆਂ ਮਾਰੀਆਂ ਨੇ, ਹੱਥ ਤੇ ਇੱਥੇ ਟੱਕ ਮਾਰੇ ਆ। ਤੇ ਬਸ ਫਿਰ ਮਸਾਂ ਹੀ ਬਚ ਕੇ ਆਏ ਅਸੀਂ। ਦਾਦਾ ਜੀ ਮੇਰੇ ਫਿਰ ਆਏ, ਦਾਦਾ ਨੇ ਛੁਡਾਇਆ, ਫਿਰ ਮੈਂ ਘਰ ਨੂੰ ਗਿਆ। ਫਿਰ ਬਸ ਇੱਧਰ ਆਪਣਾ ਘਰ ਦੇ ਨੂੰ ਸਰਕਾਰੀ ਹਸਪਤਾਲ ਦਾਖਲ ਕਰਾ ਲਿਆ।
ਪੁਲਿਸ ਆਈ ਸੀ ਕਿ ਤੁਹਾਡੇ ਕੋਲ ਹੁਣ?
ਪੁਲਿਸ ਆਈ ਜੀ, ਹਾਂਜੀ।
ਬਿਆਨ ਕਰ ਗਈ ਨੋਟ?
ਹਾਂਜੀ, ਕਰ ਗਈ ਬਿਆਨ।
ਕੀ ਮੰਗ ਕਰਨਾ ਚਾਹੁੰਦੇ ਤੁਸੀਂ ਹੁਣ?
ਮੰਗ ਇਹੀ ਜੀ, ਪਰਦੇਸੀ ਬੰਦੇ ਆ ਕੇ ਸਾਨੂੰ ਤੰਗ ਹੀ ਕਰਦੇ ਪਏ ਨੇ ਆ, ਭਈਏ ਨੇ ਤੇ ਆਪਣਾ ਸੱਟਾਂ ਵਾਹਵਾ ਮੇਰੇ ਮਾਰੇ ਨੇ, ਦਾਦਾ ਜੀ ਮੇਰੇ ਮਾਰੇ, ਟੱਕ ਮਾਰੇ ਨੇ।
ਕੀ ਨਾਮ ਹੈ ਜੀ ਤੁਹਾਡਾ?
ਦਵਿੰਦਰ ਕੌਰ।
ਦਵਿੰਦਰ ਕੌਰ।
ਹਾਂਜੀ।
ਦਵਿੰਦਰ ਜੀ, ਜਿਹੜੀ ਕੱਲ ਲੜਾਈ ਹੋਈ ਹੈ, ਕਿਸ ਵਜ੍ਹਾ ਕਰਕੇ ਹੋਈ ਹੈ ਇਹ?
ਇਹ ਜੀ ਆਹ ਜਗ੍ਹਾ ਕਰਕੇ ਹੀ ਹੋਈ ਹੈ ਜੀ। ਇੱਧਰ ਸਾਡੀ ਸੜਕ ਬੰਦ ਕਰਦੇ ਆ ਵੀ ਸਾਨੂੰ ਆਏ ਵੀ ਅਸੀਂ ਕਿੱਧਰ ਪਾਸੇ ਲੰਘਾਂਗੇ ਇਹ। ਬਾਕੀ ਜਿਹੜੇ ਜੱਸੇ ਅੰਕਲ ਦੇ ਬੇਟਾ ਜੀ ਸੀ, ਉਹਨਾਂ ਨੂੰ ਇਹਨਾਂ ਨੇ ਮਾਰਿਆ ਕੁੱਟਿਆ ਹੈ ਤੇ ਬਾਕੀ ਇੱਟਾਂ ਉੱਟਾਂ ਚਲਾਈਆਂ ਇਹਨਾਂ ਨੇ। ਵੀ ਅਸੀਂ ਤਾਂ ਇਹ ਚਾਹੁੰਦੇ ਵੀ ਸਾਨੂੰ ਰਾਹ ਦੇ।
ਇੱਟਾਂ ਕਿਹਨਾਂ ਨੇ ਮਾਰੀਆਂ? ਪ੍ਰਵਾਸੀਆਂ ਨੇ ਮਾਰੀਆਂ ਨੇ?
ਹਾਂਜੀ।
ਇਹ ਗਲੀ ਨੂੰ ਲੈ ਕੇ ਹੋਇਆ ਸਾਰਾ ਵਿਵਾਦ?
ਹਾਂਜੀ, ਇਹਨਾਂ।
ਹੁਣ ਤੁਸੀਂ ਕੀ ਮੰਗ ਕਰਨਾ ਚਾਹੁੰਦੇ ਵੀ ਰਸਤਾ ਬੰਦ ਹੋਵੇ ਜਾਂ ਖੁੱਲੇ?
ਨਹੀਂ, ਅਸੀਂ ਇਹ ਚਾਹੁੰਦੇ ਵੀ ਸਾਡਾ ਰਸਤਾ ਖੁੱਲੇ।
ਤੁਹਾਡਾ, ਅੱਛਾ, ਤੁਹਾਡਾ ਘਰੇ ਵਿੱਚ ਆਉਂਦਾ ਸੀ?
ਹਾਂਜੀ, ਸਾਡਾ ਘਰ ਵਿੱਚ ਆਉਂਦਾ।
ਠੀਕ।
ਨਾਮ ਹੈ ਤੁਹਾਡਾ?
ਤਰਸੇਮ ਸਿੰਘ।
ਤਰਸੇਮ ਸਿੰਘ। ਬਾਪੂ ਜੀ, ਜਿਹੜੀ ਇਹ ਲੜਾਈ ਹੋਈ ਹੈ, ਕਿਸ ਵਜ੍ਹਾ ਕਰਕੇ ਹੋਈ ਹੈ?
ਇਹ ਜੀ ਆਹ ਗਲੀ ਬੰਦ ਕਰਨ ਕਰਕੇ। ਆਹ ਜਗ੍ਹਾ ਪੂਰੀ ਕੀਤੀ ਹੈ ਇਹਨਾਂ ਦੀ 5 ਮਰਲੇ। ਇਹ ਆਂਹਦੇ ਵੀ ਇਹ ਇੱਧਰੋਂ ਅਸੀਂ ਆਹ ਜਗ੍ਹਾ ਜਿਹੜੀ ਅਗਲੀ ਇਹ ਨਹੀਂ ਲੈਣੀ ਤੇ ਇਹ ਗਲੀ ਬੰਦ ਕਰਨੀ।
ਅੱਛਾ, ਕਹਿੰਦੇ ਗਲੀ ਉਹ ਬੰਦ ਕਰਨੀ ਹੈ।
ਗਲੀ ਬੰਦ।
ਤੁਸੀਂ ਕਿੰਨੇ ਕੁ ਸਾਲਾਂ ਤੋਂ ਉਰੇ ਰਹਿ ਰਹੇ ਹੋ?
ਸਾਨੂੰ ਤਾਂ ਤਿੰਨ ਚਾਰ, ਆਹ ਚੌਥਾ ਸਾਲ ਹੋਇਆ, ਤੀਜਾ। ਹਾਂ ਵੀ, ਅਸੀਂ ਵੀ ਗਰੀਬ ਬੰਦੇ ਆ, ਅਸੀਂ ਵੀ ਲੈ ਕੇ ਥਾਂ ਪਾਇਆ, ਮਿੱਟੀ ਪਾਈ ਆ, ਭਾਈ ਪਰਤ 6-6 ਫੁੱਟ ਪਾਈ ਆ।
ਹੁਣ ਤੁਹਾਡਾ ਰਸਤਾ ਬੰਦ ਹੋ ਰਿਹਾ ਹੈ?
ਹੁਣ ਸਾਡਾ ਰਸਤਾ ਬੰਦ ਹੈ, ਅਸੀਂ ਹੁਣ ਕਿੱਧਰ ਦੀ ਲੰਘੀਏ?
ਠੀਕ। ਭਾਜੀ, ਕੀ ਨਾਮ ਹੈ ਆਪਣਾ ਜੀ?
ਮੇਰਾ ਨਾਮ ਮਹਾਂ ਸਿੰਘ ਹੈ ਜੀ, ਪਿੱਪਲ ਦਾ ਪਿੰਡ ਹੈ।
ਓਕੇ।
ਇਹ ਸਾਡਾ ਰਿਸ਼ਤੇਦਾਰ ਹੈ ਜੀ, ਜੱਸਾ ਸਿੰਘ ਜਿਹੜਾ ਹੈ। ਇਸ ਤਰ੍ਹਾਂ ਹੈ ਭਾਜੀ, ਇਹ ਜਿਹੜਾ ਪਲਾਟ ਹੈ ਨਾ, ਇਹ ਪਲਾਟ ਜਿਹੜੇ ਨੇ, ਪਿੱਛੋਂ ਗਲੀ ਜਿਹੜੀ ਅੱਗੇ ਆਉਣ ਡਈ ਏ, ਇਹ ਪਹਿਲਾਂ ਜਿਹੜਾ ਦੋਵਾਂ ਪਾਸੇ ਜਿਹੜਾ ਪਲਾਟ ਹੈ, ਇਹ ਪਲਾਟ ਵਾਲਾ ਕੋਈ ਜਿਹੜਾ ਇਹਨੂੰ ਸੇਲ ਕਰ ਗਿਆ। ਜੱਸਾ ਸਿੰਘ ਦੀ ਅੱਗੇ ਵੀ ਜ਼ਮੀਨ ਹੈ, ਪਰਲੇ ਪਾਸੇ ਵੀ ਜਾਇਦਾਦ ਉਹਨਾਂ ਦੀ ਹੈਗੀ ਹੈ। 5 ਮਰਲੇ ਦਾ ਪਲਾਟ ਹੈ, ਜਿਹੜੇ ਬੰਦੇ ਆ ਗਲੀ ਬੰਦ ਕਰਦੇ ਨੇ। ਜੱਸਾ ਸਿੰਘ ਨੇ ਸਾਰੇ ਰਾਹ ਦਿੱਤੇ ਨੇ। ਉਹ ਕਹਿੰਦਾ ਵੀ ਮੈਂ ਜਿਹੜੀ ਤੁਹਾਡੀ 5 ਮਰਲੇ ਜਗ੍ਹਾ ਹੈ ਨਾ, ਜੇ ਤੁਹਾਡੀ ਕੋਈ ਘੱਟ ਵੱਧ ਰਹਿੰਦੀ, ਤੁਸੀਂ ਗਲੀ ਨਾ ਬੰਦ ਕਰੋ। ਮੇਰੀ ਪਿਛਲੇ ਪਾਸੇ ਜ਼ਮੀਨ ਹੈਗੀ, ਮੈਂ ਪਿਛਲੇ ਪਾਸੇ ਤੁਹਾਨੂੰ ਜਗ੍ਹਾ ਦੇ ਦੇਣਾ। ਆਹ ਜਗ੍ਹਾ ਨਾਲ ਉਹਨੇ ਪਹਿਲਾਂ ਦਿੱਤੀ ਵੀ ਹੈ। ਆਹ ਜਗ੍ਹਾ ਤੁਸੀਂ ਕਰਕੇ ਆਪਣੀ ਜਿਹੜੀ 5 ਮਰਲੇ ਜਗ੍ਹਾ ਪੂਰੀ ਕਰ ਲਓ। ਇਹ ਕਿਸੇ ਦੀ ਚੁੱਕ ਮਨਜ਼ੂਰ ਹੈਗੀ, ਅਸੀਂ ਨਹੀਂ ਲੈਂਦੇ ਹੈਗੇ, ਅਸੀਂ ਤੇ ਗਲੀ ਬੰਦ ਕਰਨੀ ਹੈ। ਜੇ ਭਾਜੀ ਗਲੀ ਬੰਦ ਕਰਦੇ ਨੇ, ਜੱਸਾ ਸਿੰਘ ਦੀ ਤੇ ਜ਼ਮੀਨ ਅੱਗੇ ਵੀ ਉਹਨੂੰ ਰਾਹ ਹੋਰ ਵੀ ਲੱਗਦੇ ਨੇ। ਇਹ ਦੋ ਗਰੀਬ ਘਰ ਨੇ ਜਿਹੜੇ ਨੇ, ਇਹ ਕਿੱਧਰ ਜਾਣਗੇ? ਚੁੱਕ ਕੇ ਨਾ 8-8 ਫੁੱਟ ਭਰਤੀ ਪਾਈ ਹੈ, ਇੱਕ ਇੱਕ ਮਕਾਨ ਵਿਚਾਰੇ ਪਾ ਕੇ ਬੈਠੇ ਨੇ, ਇਹ ਕਿੱਧਰ ਜਾਣਗੇ? ਤੇ ਗਲੀ ਦਾ ਤਾਂ ਸਾਰਿਆਂ ਨੂੰ ਬੈਨੀਫਿਟ ਹੀ ਹੈ, ਜੇ ਗਲੀ ਪਿੱਛੋਂ ਆਉਂਦੀ ਪਈ ਆ, ਪਲਾਟ ਵਾਲਾ ਵੀ ਇਹ ਪਿੱਛੇ ਵੀ ਨੇ, ਤੇ ਇੰਨੀ ਗਲੀ ਦੇ ਨਾਲ ਜੇ ਇਹਨਾਂ ਨੂੰ ਇੱਧਰ ਜਗ੍ਹਾ ਪੂਰੀ ਹੁੰਦੀ, ਚੌਰਸ ਪਲਾਟ ਹੁੰਦਾ ਹੈ, ਤੇ ਬਿਲਕੁਲ ਧੱਕਾ ਕਰਦੇ ਨੇ ਇਹਨਾਂ ਨੂੰ। ਜਿਹੜੀ ਇਹ ਰਾਹ ਜਿਹੜਾ ਛੱਡਣਾ ਚਾਹੀਦਾ, ਗਲੀ ਜਿਹੜੀ ਚਾਲੂ ਰਹਿਣੀ ਚਾਹੀਦੀ।
ਹੁਣ ਤੁਸੀਂ ਕੀ ਮੰਗ ਕਰਨਾ ਚਾਹੁੰਦੇ ਹੋ?
ਅਸੀਂ ਤਾਂ ਮੰਗ ਪ੍ਰਸ਼ਾਸਨ ਤੋਂ ਇਹ ਕਰਨੇ ਆ ਜੀ, ਗਲੀ ਜਿਹੜੀ ਚਾਲੂ ਰਵੇ, ਜਿੰਨਾ ਇਹਨਾਂ ਦਾ ਪਲਾਟ ਉਹ ਅਸੀਂ ਪੂਰੀ ਕਰ ਦਿੰਦੇ ਹਾਂ। ਪਰਲੇ ਪਾਸੇ ਵੀ ਜੱਸਾ ਸਿੰਘ ਦੀ ਜਗ੍ਹਾ ਜੀ, ਅਸੀਂ ਇਹਨਾਂ ਦੀ 5 ਮਰਲੇ ਜਗ੍ਹਾ ਪੂਰੀ ਕਰ ਦਿੰਦੇ ਹਾਂ। ਜੇ ਨਹੀਂ ਰਜਿਸਟਰੀ, ਅਸੀਂ ਰਜਿਸਟਰੀ ਵੀ ਪਰਲੇ ਪਾਸੋਂ ਕਰਾ ਦਿਆਂਗੇ। ਇਤਰਾਜ਼ ਨਹੀਂ ਹੈਗਾ, ਪਰ ਗਲੀ ਨਾ ਬੰਦ ਕਰਨ। ਗਲੀ ਤੇ ਜਿਹੜੀ ਇਹ ਸਾਰਿਆਂ ਨੂੰ ਇਹ ਅੱਗੇ ਅੱਗੇ ਵੀ ਜਾ ਕੇ ਜਗ੍ਹਾ ਕਿਸੇ ਨੂੰ ਪਲਾਟ ਜਿਹੜੇ ਨੇ ਦੋ ਘਰ ਇਹ ਨੇ, ਪਿਛਲਿਆਂ ਨੂੰ ਆਹ ਪਲਾਟ ਵਾਲੇ ਨੂੰ ਵੀ ਗਲੀ ਲੱਗਦੀ ਹੈ। ਇਹਨਾਂ ਦੀ ਅਸੀਂ ਪੂਰੀ ਕਰ ਦਿਆਂਗੇ। ਚੌਰਸ ਇਹਨਾਂ ਦਾ ਪਲਾਟ ਬਣਦਾ ਹੈ ਤੇ ਐਵੇਂ ਕਿਸੇ ਚੁੱਕ ਦੇ ਵਿੱਚ ਆ ਕਰਦੇ ਨੇ, ਇਤਰਾਜ਼ ਹੀ ਕੋਈ ਨਹੀਂ ਹੋਣਾ ਚਾਹੀਦਾ ਇਹਨਾਂ ਨੂੰ, ਚੌਰਸ ਪਲਾਟ ਇਹਨਾਂ ਦਾ।